ਪੰਜਾਬ ਦੇ ਨੌਜਵਾਨਾਂ ਨੂੰ ਨ*ਸ਼ਿਆਂ ਤੋਂ ਦੂਰ ਰੱਖਣ ਦੇ ਵਾਸਤੇ ਪੰਜਾਬ ਦੇ ਵਿੱਚ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਪੰਜਾਬ ਸਰਕਾਰ ਵੱਲੋਂ ਯਤਨ ਕੀਤੇ ਜਾ ਰਹੇ ਨੇ। ਜੇਕਰ ਗੱਲ ਮੋਹਾਲੀ ਦੀ ਕੀਤੀ ਜਾਵੇ ਤਾਂ ਮੋਹਾਲੀ ਦੇ ਵਿੱਚ ਲਗਾਤਾਰ ਕਬੱਡੀ ਦੇ ਮਹਾਕੁੰਭ ਹੋ ਰਹੇ ਨੇ, ਜਿਸ ਦੇ ਵਿੱਚ ਉਚੇਚੇ ਤੌਰ ਤੇ ਵਿਧਾਇਕ ਕੁਲਵੰਤ ਸਿੰਘ ਸ਼ਿਰਕਤ ਕਰਦੇ ਨਜ਼ਰ ਆ ਰਹੇ ਨੇ। ਵਿਧਾਇਕ ਕੁਲਵੰਤ ਸਿੰਘ ਨੇ ਕਬੱਡੀ ਦੇ ਮਹਾਕੁੰਭ ਵਿੱਚ ਪਹੁੰਚ ਕੇ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਇਸ ਮੌਕੇ ਤੇ ਕੁਲਵੰਤ ਸਿੰਘ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਲਗਾਤਾਰ ਹੀ ਪੰਜਾਬ ਦੇ ਨੌਜਵਾਨਾਂ ਨੂੰ ਨ*ਸ਼ਿਆਂ ਤੋਂ ਦੂਰ ਰੱਖਣ ਦੇ ਲਈ ਯਤਨਸ਼ੀਲ ਹੈ ਅਤੇ ਵੱਖ-ਵੱਖ ਤਰ੍ਹਾਂ ਦੇ ਕਲੱਬਾਂ ਦੇ ਵੱਲੋਂ ਲਗਾਤਾਰ ਅਜਿਹੇ ਕਬੱਡੀ ਕੱਪ ਕਰਵਾਏ ਜਾ ਰਹੇ ਨੇ ਅਤੇ ਇਹਨਾਂ ਦਾ ਪੰਜਾਬ ਸਰਕਾਰ ਵੱਲੋਂ ਅਤੇ ਵਿਧਾਇਕ ਦੇ ਵੱਲੋਂ ਲਗਾਤਾਰ ਸਹਿਯੋਗ ਦਿੱਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਹਾਲੀ ਦੇ ਵਿੱਚ ਅੱਜ ਕਬੱਡੀ ਦਾ ਮਹਾਕੁੰਭ ਦੇਖਣ ਨੂੰ ਮਿਲਿਆ ਅਤੇ ਵਿਧਾਇਕ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਏ ਨਜ਼ਰ ਆਏ ਨੇ ਅਤੇ ਉਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਨ*ਸ਼ਿਆਂ ਤੋਂ ਦੂਰ ਰੱਖਣ ਦੇ ਲਈ ਪ੍ਰੇਰਿਤ ਕੀਤਾ ਅਤੇ ਇਹਨਾਂ ਖਿਡਾਰੀਆਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਇਹਨਾਂ ਖਿਡਾਰੀਆਂ ਨੂੰ ਜਿੱਥੇ ਹੌਸਲਾ ਅਫਜ਼ਾਈ ਦਿੱਤੀ ਆ, ਉੱਥੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਖੇਡਾਂ ਦੇ ਵਿੱਚ ਹਿੱਸਾ ਲੈਣ ਵਾਸਤੇ ਪ੍ਰੇਰਿਤ ਕੀਤਾ ਹੈ।
ਇੱਕ ਬੱਚੇ ਨੇ ਜਿਹੜੇ ਆਪ ਤਾਂ ਨੈਸ਼ਨਲ ਇੰਟਰਨੈਸ਼ਨਲ ਖਿਡਾਰੀ ਹੈ ਹੀ ਸੀ, ਔਰ ਇਹਨਾਂ ਨੇ ਕਿੰਨੇ ਹੀ ਬੱਚੇ ਮੇਰੇ ਇਲਾਕੇ ਦੇ, ਆਪਣੇ ਇਲਾਕੇ ਦੇ ਸਾਰਿਆਂ ਦੇ ਹੀ ਕਿੰਨੇ ਕੁ ਬੱਚੇ ਇਹਨਾਂ ਨੇ ਨੈਸ਼ਨਲ ਇੰਟਰਨੈਸ਼ਨਲ ਬਣਾ ਤੇ। ਇਹ ਮੇਰੇ ਖਿਆਲ ਤੁਹਾਡੇ ਤੋਂ ਵੱਧ ਹੋਰ ਕੋਈ ਨਹੀਂ ਜਾਣਦਾ, ਇਸ ਇਲਾਕੇ ਤੋਂ ਵੱਧ ਹੋਰ ਕੋਈ ਨਹੀਂ ਜਾਣਦਾ। ਤੇ ਇਸ ਕਲੱਬ ਨੂੰ ਇਹ ਚਲਾ ਰਹੇ ਤੇ ਨਾਲ ਹੀ ਇਹਨਾਂ ਦੇ ਖੜੇ ਨੇ ਭਰਾ ਹਰਮੇਸ਼ ਸਿੰਘ ਕੁੰਬੜਾ ਜੀ, ਜਿਹੜੇ ਕਿ ਐਮਸੀ ਵੀ ਨੇ, ਉਹ ਵੀ ਮੇਰੇ ਸਹਿਯੋਗੀ ਨੇ। ਤੇ ਇਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ ਇਹਨਾਂ ਦੇ ਨਾਲ ਕੰਮ ਕਰ ਰਹੀ ਹੈ ਦਿਨ ਰਾਤ ਇੱਕ ਕਰਕੇ। ਗੱਬਰ ਮੌਲੀ ਸਾਰੇ ਜਾਣਦੇ ਨੇ, ਕਹਿਣ ਦੀ ਲੋੜ ਨਹੀਂ। ਮਿੱਠੂ ਖੜਾ ਹੱਸਦਾ ਹੈ, ਸਾਰੇ ਇਹਨਾਂ ਦੀ ਸਾਰੀ ਟੀਮ ਹੈ ਵਿੱਚ ਸਰਪੰਚ ਮੌਲੀ ਦਾ ਤਾਜ਼ਾ ਬਣਿਆ ਐ ਹੈ ਵੀ ਤਗੜਾ ਬੰਦਾ, ਉਹ ਵੀ ਵਧੀਆ। ਤੇ ਸਾਰਿਆਂ ਦੀ ਟੀਮ ਐਡੀ ਜ਼ਬਰਦਸਤ ਆ। ਇਹ ਟੂਰਨਾਮੈਂਟ ਕਰਾਉਂਦੇ ਵੀ ਨੇ ਔਰ ਜਿਹੜੇ ਹੋਰ ਕਰਾਉਂਦੇ ਨੇ ਉਹਨਾਂ ਦੀ ਵੀ ਅਗਵਾਈ ਇਹ ਸਾਰੇ ਜਣੇ ਕਰਦੇ ਨੇ। ਮੈਂ ਇਹ ਸਮਝਦਾ ਵੀ ਆਪਣੀ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਾਂ ਵੀ ਇਹਨਾਂ ਨੂੰ ਏਦਾਂ ਹੀ ਤਾਕਤ ਬਖਸ਼ੇ ਆਪਣੇ ਹਲਕੇ ਦੀ ਸੇਵਾ ਕਰਨ ਦੀ, ਔਰ ਆਪਣੇ ਹਲਕੇ ਦੀ ਹੀ ਨਹੀਂ ਬਲਕਿ ਪੰਜਾਬ ਦੀ ਸੇਵਾ ਕਰਨ ਦੀ ਇਹਨਾਂ ਨੂੰ ਹੋਰ ਵੀ ਬਲ ਬਖਸ਼ੇ, ਤਾਂ ਕਿ ਇਹ ਪੰਜਾਬ ਦੀ ਇਹ ਸੇਵਾ ਕਰਦੇ ਹੋਏ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸਹੀ ਰਾਹ ਤੇ ਚਲਾ ਸਕਣ, ਜਿਹੜੇ ਕੁਝ ਸਮੇਂ ਪਹਿਲਾਂ ਭਟਕ ਗਏ ਸੀ। ਹੌਲੀ ਹੌਲੀ ਹੁਣ ਸਾਰਾ ਸਿਸਟਮ ਇੱਕ ਆ ਰਿਹਾ ਅੱਗੇ, ਤੇ ਇਹ ਉਹਨਾਂ ਨੂੰ ਬਲ ਬਖਸ਼ਣ। ਤੇ ਨਾਲ ਹੀ ਸਾਡੇ ਸਟੇਜ ਤੇ ਬੈਠੇ ਨੇ ਸਰਪੰਚ ਸਾਹਿਬ, ਸਾਬਕਾ ਸਰਪੰਚ ਤੇ ਬਲਾਕ ਸੰਮਤੀ ਮੈਂਬਰ ਆਪਣੇ ਅਵਤਾਰ ਸਿੰਘ ਮੌਲੀ ਜੀ, ਉਹਨਾਂ ਦੇ ਨਾਲ ਹੀ ਬੈਠੇ ਨੇ ਮੇਰੇ ਭਰਾ ਨੇ ਕੁਲਦੀਪ ਸਿੰਘ ਗੁੰਮੀ ਜੀ, ਇਹ ਵੀ ਅੱਗੇ ਬੈਠੇ ਨੇ। ਤੇ ਨਾਲ ਹੀ ਫੂਲਰਾਜ ਸਿੰਘ ਹਾਂਜੀ, ਨਾਲ ਹੀ ਫੂਲਰਾਜ ਸਿੰਘ ਜੀ ਬੈਠੇ ਨੇ ਤੇ ਫੂਲਰਾਜ ਦੇ ਨਾਲ ਹੀ ਸਰਦਾਰ ਅਮਰੌਰ ਸਿੰਘ ਜੀ ਸਟੇਜ ਤੇ ਸੁਸ਼ੋਭਿਤ ਨੇ ਤੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਹੜੀਆਂ ਸਟੇਜ ਤੇ ਸੁਸ਼ੋਭਿਤ ਨੇ ਔਰ ਇਸ ਟੂਰਨਾਮੈਂਟ ਦਾ ਮਾਣ ਆ ਜਿਹੜਾ ਆ ਕੇ ਉਹ ਵਧਾ ਰਹੀਆਂ ਨੇ। ਮੈਂ ਸਾਰਿਆਂ ਨੂੰ ਇੱਥੇ ਆਉਣ ਤੇ ਵਧਾਈ ਵੀ ਦਿੰਦਾ ਔਰ ਨਾਲ ਹੀ ਮੈਂ ਪੂਰੇ ਕਲੱਬ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਦਾ ਇਹ ਉੱਦਮ ਆ ਤੇ ਇਹ ਛੇਵਾਂ ਟੂਰਨਾਮੈਂਟ ਆ ਜਿਹੜਾ ਇਹ ਕਰਾਇਆ ਹੈ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਨੂੰ ਵੀ ਇੱਦਾਂ ਦੇ ਕੰਮ ਕਰਾਉਣੇ, ਜਿਹੜੇ ਇੱਦਾਂ ਦੇ ਟੂਰਨਾਮੈਂਟ, ਖੇਡ ਮੇਲੇ ਕਰਾਉਣੇ ਬੜੇ ਔਖੇ ਹੁੰਦੇ ਨੇ, ਪਰ ਮੈਂ ਇਹਨਾਂ ਨੂੰ ਸਲਾਮ ਕਰਦਾ, ਇਹਨਾਂ ਦੀ ਸਾਰੀ ਟੀਮ ਨੂੰ। ਇਹਨਾਂ ਨੇ ਪੂਰੇ ਜ਼ੋਰ ਸ਼ੋਰ ਦੇ ਨਾਲ ਔਰ ਬਹੁਤ ਹੀ ਜ਼ਿਆਦਾ ਇਹਨਾਂ ਨੇ ਤਕੜੇ ਹੋ ਕੇ ਜਿਹੜਾ ਕੰਮ ਕੀਤਾ ਤੇ ਟੂਰਨਾਮੈਂਟ ਇਹ ਕਰਵਾ ਰਹੇ ਨੇ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿੱਥੋਂ ਤੱਕ ਮੇਰਾ ਕੰਮ ਹੈ, ਮੈਂ ਇਸ ਹਲਕੇ ਦੀ ਸੇਵਾ ਕਰ ਰਿਹਾ, ਮੈਂ ਤਾਂ ਹਰ ਵੇਲੇ ਹਾਜ਼ਰ ਹੀ ਹਾਂ। ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ, ਮਾਨਯੋਗ ਮੁੱਖ ਮੰਤਰੀ ਬਣਾਏ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਜਿੱਦਣ ਦੇ ਵੀ ਆਏ ਨੇ ਉਦੋਂ ਦੀ ਸਿਰਫ ਖੇਡਾਂ ਦੀ ਗੱਲ ਕਰਦੇ ਨੇ ਜਾਂ ਉਹ ਹੈਲਥ ਦੀ ਗੱਲ ਕਰਦੇ ਨੇ ਜਾਂ ਉਹ ਸਿੱਖਿਆ ਦੀ ਗੱਲ ਕਰਦੇ ਨੇ ਤੇ ਖੇਡਾਂ ਨੂੰ ਮੁੱਖ ਰੱਖ ਕੇ ਤੁਹਾਨੂੰ ਪਤਾ ਹੀ ਆ ਬਈ ਆਮ ਆਦਮੀ ਪਾਰਟੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਨੇ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਟੂਰਨਾਮੈਂਟ ਕਰਵਾਏ ਤੇ ਟੂਰਨਾਮੈਂਟ ਸ਼ੁਰੂ ਕਰਵਾਏ ਨੇ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਵਾਈਆਂ ਨੇ। ਸੋ ਲਗਾਤਾਰ ਇਹ ਸਿਲਸਿਲਾ ਜਾਰੀ ਹੈ ਤਾਂ ਕਿ ਅਸੀਂ ਆਪਣੇ ਜਿਹੜੇ ਨੌਜਵਾਨ ਨੇ, ਆਪਣੇ ਬੱਚੇ ਨੇ, ਉਹਨਾਂ ਨੂੰ ਨਰੋਏ ਬਣਾ ਸਕੀਏ, ਜਵਾਨੀ ਨੂੰ ਨਰੋਆ ਬਣਾ ਸਕੀਏ ਤੇ ਮਾੜੇ ਕੰਮਾਂ ਤੇ ਨਸ਼ਿਆਂ ਤੋਂ ਰੋਕ ਸਕੀਏ। ਸਾਡਾ ਪਹਿਲੇ ਦਿਨ ਤੋਂ ਹੀ ਇਹ ਜਿੱਦਣ ਦੀ ਸਰਕਾਰ ਬਣੀ ਉਦੋਂ ਦਾ ਹੀ ਤਹੱਈਆ ਤੇ ਅਸੀਂ ਲਗਾਤਾਰ ਇਸ ਕੋਸ਼ਿਸ਼ 'ਚ ਲੱਗੇ ਹੋਏ ਹਾਂ ਔਰ ਮੈਨੂੰ ਲੱਗਦਾ ਵੀ ਅਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਪੂਰੇ ਅਸੀਂ ਕਾਮਯਾਬੀ ਇਹਦੇ ਵਿੱਚ ਹੋਵਾਂਗੇ, ਕਿਉਂਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਕਾਮਯਾਬ ਹੋਣਾ ਬਹੁਤ ਮੁਸ਼ਕਿਲ ਆ। ਕੋਈ ਵੀ ਸਰਕਾਰ ਆ ਜਿਹੜੀ ਜਦ ਤੱਕ ਲੋਕ ਉਹਦੀ ਮਦਦ ਨਾ ਕਰਨ ਤਾਂ ਉਹ ਸਰਕਾਰ ਆ ਜਿਹੜੀ ਕਾਮਯਾਬ ਨਹੀਂ ਹੋ ਸਕਦੀ, ਨਾ ਹੀ ਕੰਮ ਨੂੰ ਨੇਪਰੇ ਚਾੜ੍ਹਿਆ ਜਾ ਸਕਦਾ। ਤੇ ਮੈਂ ਤੁਹਾਡੇ ਤੋਂ ਸਹਿਯੋਗ ਦੀ ਵੀ ਮੰਗ ਕਰਦਾ ਤੇ ਮੈਂ ਸਮੁੱਚੇ ਇਹਨਾਂ ਦੀ ਟੀਮ ਦੀ ਜਿਹੜੀ ਸ਼ਹੀਦ ਆਜ਼ਮ ਸ਼ਹੀਦ Bhagat Singh Sports and Welfare Club ਆ ਜਿਹੜਾ ਬਣਿਆ ਹੋਇਆ, ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ।